ਮੈਨੂੰ ਕਹਿੰਦਾ ਕਾਂਗਰਸੀ ਇੱਕ, ਕਹਿੰਦਾ ਅਸੀਂ ਨਾ ਕੀ ਕਰਦੇ ਹੁੰਨੇ ਆ ਜੀ, ਵੋਟਾਂ ਤੋਂ ਇੱਕ ਦੋ ਰਾਤਾਂ ਪਹਿਲਾਂ ਅਸੀਂ ਲੱਖਾਂ ਦੀ ਗਿਣਤੀ 'ਚ ਝੰਡੇ ਲਾ ਦਿੰਦੇ ਲੋਕਾਂ ਦੇ ਘਰਾਂ ਤੇ। ਕਹਿੰਦਾ ਮਾਨ ਸਾਹਿਬ, ਜਦੋਂ ਝੰਡਾ ਲੱਗ ਜੇ ਨਾ ਘਰ ਤੇ, ਸ਼ਰਮੋ ਸ਼ਰਮੀ ਵੋਟ ਪਾਉਣੀ ਪੈਂਦੀ ਆ। ਉਹ ਮੈਂ ਕਿਹਾ ਇੰਨੇ ਕਮਲੇ ਨਾ ਸਮਝੋ ਲੋਕਾਂ ਨੂੰ, ਲੋਕ ਤੁਹਾਡੇ ਤੋਂ ਵੀ ਤੇਜ਼ ਆ। ਕਹਿੰਦੇ ਕਿਵੇਂ? ਮੈਂ ਲੋਕ ਅੱਜ ਕੱਲ ਘਰੇ ਝੰਡਾ ਕਿਸੇ ਹੋਰ ਦਾ, ਜੇਬ ਤੇ ਬਿੱਲਾ ਹੋਰ ਦਾ, ਸਕੂਟਰ ਤੇ ਝੰਡਾ ਕਿਸੇ ਹੋਰ ਦਾ, ਰੈਲੀ 'ਚ ਕਿਸੇ ਹੋਰ ਦੀ 'ਚ ਫਿਰਦੇ ਹੁੰਦੇ ਆ, ਸਮਾਨ ਕਿਸੇ ਹੋਰ ਤੋਂ ਲਈ ਜਾਂਦੇ ਆ, ਪੈਸੇ ਕਿਸੇ ਹੋਰ ਤੋਂ ਫੜ ਲੈਂਦੇ ਆ, ਘੋਗਾ ਚਿੱਤ ਕਿਸੇ ਹੋਰ ਦਾ ਹੀ ਕਰ ਦਿੰਦੇ ਆ। ਇਹ ਨਾ ਸਮਝਿਓ ਮੈਂ ਕਹਿੰਦਾ ਝੰਡੇ ਲਾ ਕੇ ਜਿੱਤ ਜਾਓਗੇ ਹੁਣ। ਸੋ ਇਸ ਕਰਕੇ ਤੁਹਾਡੇ ਕੋਲੇ ਮੈਂ ਪਹੁੰਚਿਆ ਕਿ ਤੁਸੀਂ ਵਧੀਆ ਫੈਸਲਾ ਕਰਨ ਵਾਲੇ ਲੋਕ ਹੋ, ਚੰਗਾ ਫੈਸਲਾ ਕਰੋ। ਮੰਗਾਂ ਤੁਹਾਡੀਆਂ, ਕਾਗਜ਼ ਡਾਕਟਰ ਸਾਹਿਬ ਹੋਰਾਂ ਦੇ, ਦਸਤਖਤ ਮੇਰੇ, ਇਹ ਮੈਂ ਤੁਹਾਨੂੰ ਵਾਅਦਾ ਕਰਦਾ। ਔਰ ਕੰਮ ਵੀ ਲਾਇਬ੍ਰੇਰੀਆਂ ਖੋਲਣੀਆਂ, UPSC ਦੇ ਸੈਂਟਰ ਖੋਲਣੇ ਆ, ਸਾਡੇ ਜਵਾਕਾਂ ਨੂੰ ਅਫਸਰ ਬਣਾਈਏ, SSP ਲਾਈਏ, DC ਬਣਾਈਏ।